ਤੇ ਸਮਝ ਲਓ ਰੱਬ ਖੁਸ਼ ਹੈ, ਉਹ ਨੀਲੀ ਛੱਤ ਵਾਲਾ ਖੁਸ਼ ਹੈ। ਐਨ ਚੋਟੀ ਦਾ ਮੁਕਾਬਲਾ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ ਤੇ ਪੱਟਾਂ ਦੇ ਨਾਲ ਪੱਟ ਨੇ ਕਹਿੰਦੇ, ਡੌਲਿਆਂ ਨੂੰ ਇਹਦੇ ਹੱਥ ਨਹੀਂ ਪੈਂਦੇ। ਜਾਫੀ ਉਹੀ ਮੰਨਿਆ ਜਾਵੇ ਜਿਹੜਾ ਉੜਦੀ ਰੇਡ ਨੂੰ ਨੱਪੇ। ਲਓ ਕਬੱਡੀ ਲੱਭ ਪਲੇਅਰਾਂ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਫਰੰਦੀਪੁਰੀਏ ਦੀ ਟੱਕਰ, ਕਹਿੰਦੇ ਦੁਨੀਆ ਦੇਖਣਾ ਚਾਹੁੰਦੀ ਹੈ ਫਰੰਦੀਪੁਰੀਏ ਦੀ ਟੱਕਰ। ਆ ਬੱਲੇ, ਆ ਬੱਲੇ, ਆ ਬੱਲੇ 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 ਬੱਲੇ। ਗੋਪੀ ਆ ਵੇਖ ਚਾਰ ਸਪੇਰਾ ਤੇਰੇ ਲਈ। ਸੁੱਖੇ ਤੇ ਭਾਈ ਜਿੰਦੇ ਦੀ ਗੱਲ ਹੁੰਦੀ ਹੈ, ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ ਦੀ ਗੱਲ ਹੁੰਦੀ ਹੈ। ਇਹਨਾਂ ਜੋੜੀਆਂ ਨੇ ਕਹਿੰਦੇ ਕੌਮ ਦੇ ਲਈ ਬਹੁਤ ਵੱਡੇ ਵੱਡੇ ਕਾਰਨਾਮੇ ਕੀਤੇ ਹੈ, ਸਤਿਕਾਰ ਰਹੂਗਾ ਇਹਨਾਂ ਦਾ। ਆਓ ਸਾਹਮਣੇ ਖੇਡ ਮੈਦਾਨ ਅੰਦਰ ਅੰਬਾ ਖੇਡ ਹੈ, ਬਹੁਤ ਸਿਰੇ ਦੀਆਂ ਸਟਾਪ ਲਾਈਨਸ ਦੋਨੋਂ ਪਾਸਿਆਂ ਤੋਂ ਖੇਡ ਰਹੀਆਂ ਨੇ। ਬਹੁਤ ਚੋਟੀ ਦਾ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਪੰਜਾਬੀ ਵੀਰੋ। ਗੁਰਵੀਰ ਗੋਪੀ, gopi frandipuria, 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 ਜੀਵਨ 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 ਤੇ ਇਹਨਾਂ ਕੱਪਾਂ ਦੇ ਨਾਲ ਕੀਤਾ ਜਾਵੇਗਾ। amba sur singh ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਜੂੜੇ ਤੇ ਬੰਨ੍ਹਿਆ ਹੋਇਆ ਚਿੱਟਾ ਰੁਮਾਲ ਫੜੀਏ। ਆਓ ਸਾਹਮਣੇ ਅੰਬਾ ਅੱਜ ਡਬਲ ਡਬਲ ਪਾਈ ਜਾਂਦਾ ਜਲਾਲ ਵਾਲਿਆ ਕਾਲਿਆ। ਵੇਖ ਲੈ ਮੇਲਾ, ਰੌਣਕ ਮੇਲਾ ਆ ਪਨਗੋਟੇ ਦੀ ਧਰਤੀ ਦਾ। ਬਹੁਤ ਚੋਟੀ ਦਾ ਮੈਚ ਇਸ ਲਈ ਖੇਡ ਮੈਦਾਨ ਅੰਦਰ। ਗੋਪੀ ਆ ਫਰੰਦੀਪੁਰੀਆ ਤੇ ਤੋਂ ਹੱਥ ਕਰਕੇ ਦੁਨੀਆ ਚਾਹੁੰਦੀ ਹੈ ਇੱਕ ਪਾਸੇ ਗੋਪੀ।
ਖੇਡ ਕੇ ਵੀ ਆ ਜੇ, ਇੱਕ ਵਾਰੀ ਖੁੱਲ ਕੇ ਤਾੜੀ ਮਾਰੋ ਇਹਨਾਂ ਪਹਿਲਵਾਨਾਂ ਦੇ ਨਾਂ ਤੇ। ਤੇ ਅੱਜ ਦੇ ਕਬੱਡੀ ਸ਼ੋਅ ਮੈਚ ਦਾ ਬੈਸਟ ਰੇਡਰ amba sur singh ਸਰਦਾਰ।